ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਤੁਹਾਨੂੰ ਸੰਬੋਧਨ ਹੋ ਕੇ ਗਏ, ਸਾਬਕਾ ਮੰਤਰੀ ਪੰਜਾਬ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਮੈਂਬਰ ਐਸਜੀਪੀਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਾਜੀ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਹਿਬਾਨ, ਮਾਨਯੋਗ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਜੀ, ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਹਿਬ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਤੁਹਾਡੀ ਸਾਰਿਆਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਸ਼ਖਸੀਅਤ ਮਾਨਯੋਗ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਭਾਈ ਮਨਜੀਤ ਸਿੰਘ ਜੀ ਸ਼ਾਹਪੁਰ ਜੀ, ਸ਼ਾਮਪੁਰਾ ਜੀ ਤੇ ਬਾਕੀ ਸਾਰੇ ਪਤਵੰਤੇ ਸੱਜਣ। ਸਭ ਤੋਂ ਪਹਿਲਾਂ ਆਓ ਨਿਮਰਤਾ ਸਹਿਤ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਵੱਡੀ ਹੈ, ਜਰਾ ਫਤਿਹ ਵੀ ਉੱਚੀ ਦਾੜੀ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ। ਮਾਝੇ ਦੀ ਧਰਤੀ ਚੱਪਾ ਚੱਪਾ ਸ਼ਹੀਦਾਂ ਦੇ ਖੂਨ ਦੇ ਨਾਲ ਲੱਥ-ਪੱਥ ਹੋਈ ਪਈ ਹੈ। ਭਾਵੇਂ ਉਹ ਗੁਰਦਾਸਪੁਰ ਹੋਵੇ, ਭਾਵੇਂ ਉਹ ਅੰਮ੍ਰਿਤਸਰ ਸਾਹਿਬ ਹੋਵੇ, ਭਾਵੇਂ ਉਹ ਤਰਨਤਾਰਨ ਸਾਹਿਬ ਹੋਵੇ, ਸਾਰੀ ਕੌਮ ਮਾਝੇ ਦੀ ਲੋਕਾਂ ਕੋਲੋਂ ਸ਼ਕਤੀ ਲੈ ਕੇ ਤੁਰਦੀ ਹੈ, ਕਿਉਂਕਿ ਸਾਡੇ ਜਿੰਨੇ ਸ਼ਹੀਦ ਹੋਏ ਹੈ, ਜਿੰਨੀਆਂ ਲਹਿਰਾਂ ਕੋਈ ਚੱਲੀਆਂ ਨੇ ਪੰਥ ਦੀਆਂ, ਤੁਹਾਡਾ ਬਹੁਤ ਵੱਡਾ ਉਹਦੇ 'ਚ ਯੋਗਦਾਨ ਹੋਇਆ। ਸਾਧ ਸੰਗਤ ਜੀ, ਤੁਸੀਂ ਬੜੇ ਉਹ ਸਮੇਂ ਵੀ ਦੇਖੇ ਜਦੋਂ ਤੁਹਾਡੇ ਘਰਾਂ ਚੋਂ ਕੱਢ ਕੱਢ ਕੇ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਗਿਆ। ਦਸ ਦਸ ਸਾਲ ਇਸ ਮਾਝੇ ਦੀ ਧਰਤੀ ਤੇ, ਖਾਸ ਕਰਕੇ ਗੁਰਦਾਸਪੁਰ ਦੇ ਪਿੰਡਾਂ ਵਿੱਚੋਂ ਨੌਜਵਾਨਾਂ ਦੀਆਂ ਜੰਜਾਂ ਨਹੀਂ ਸੀ ਚੜ੍ਹੀਆਂ। ਤੁਸੀਂ ਬੜਾ ਤਸ਼ੱਦਦ ਝੱਲਿਆ, ਬਹੁਤ ਤਕਲੀਫਾਂ ਝੱਲੀਆਂ। ਸਾਧ ਸੰਗਤ ਜੀ, ਤੁਹਾਡੇ ਮਨ ਵਿੱਚ ਇੱਕੋ ਡਰ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਦੇ ਖਿਲਾਫ ਕਿ ਕਿਤੇ ਸਾਡੀ ਸਰਕਾਰ ਆਵੇ, ਕਿਤੇ ਅਕਾਲੀ ਦਲ ਦੀ ਸਰਕਾਰ ਆਵੇ, ਅਸੀਂ ਸੁੱਖ ਤੇ ਸ਼ਾਂਤੀ ਦੀ ਜ਼ਿੰਦਗੀ ਜੀ ਸਕੀਏ। ਬੜੀਆਂ ਗੱਲਾਂ ਕਹਿ ਕੇ ਤੁਸੀਂ ਸਤਾਨਵੇਂ ਦੇ ਵਿੱਚ ਸਰਕਾਰ ਬਣਾਈ। ਉਸ ਸਰਕਾਰ ਕੋਲੋਂ ਜਦੋਂ ਤੁਹਾਡੇ ਕੋਈ ਸੁਪਨੇ ਘੱਟ ਪੂਰੇ ਹੋਏ, ਡਿਵੈਲਪਮੈਂਟ ਬੜੀ ਹੋਈ, ਤਰੱਕੀ ਬੜੀ ਹੋਈ, ਲੇਕਿਨ ਜਿਹੜੇ ਤੁਹਾਡੇ ਸੀਨੇ 'ਚ ਦਰਦ ਸਨ ਉਹਦੇ ਉੱਤੇ ਮਲਮ ਨਾ ਲੱਗ ਸਕੀ ਤੇ ਤੁਸੀਂ ਫਿਰ ਦੁਖੀ ਹੋਏ। ਸਮਾਂ ਵਿੱਚ ਆ ਗਿਆ, ਫਿਰ ਕਾਂਗਰਸ ਨੂੰ ਸਮਾਂ ਦੇ ਦਿੱਤਾ। ਲੇਕਿਨ ਜਦੋਂ ਤੁਸੀਂ ਦੇਖਿਆ ਕਿ ਉਹ ਕਾਂਗਰਸ ਜਿਹਨੇ ਤੁਹਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਕੇ ਸਾਡੀਆਂ ਭਾਵਨਾਵਾਂ ਦਾ ਕਤਲ ਕੀਤਾ ਸੀ, ਸਾਡੇ ਉਸ ਮਹਾਨ ਤਖਤ ਦਾ ਅਪਮਾਨ ਕੀਤਾ ਸੀ, ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਦੇਹ ਵਿੱਚ ਗੋਲੀਆਂ ਮਾਰ ਕੇ ਸਾਡੇ ਗੁਰੂ ਸਾਹਿਬ ਜੀ ਨੂੰ ਬਹੁਤ ਵੱਡੇ ਤਸੀਹੇ ਦਿੱਤੇ। ਸਾਧ ਸੰਗਤ ਜੀ, ਸਾਰੀਆਂ ਗੱਲਾਂ ਤੁਹਾਡੇ ਸੀਨੇ 'ਚ ਸਨ।
ਸਰਕਾਰਾਂ ਬਣੀਆਂ, ਹਰ ਸਰਕਾਰ ਤਰੱਕੀ ਕਰਦੀ ਹੈ, ਹਰ ਸਰਕਾਰ ਡਿਵੈਲਪਮੈਂਟ ਕਰਦੀ ਹੈ। ਤੁਸੀਂ ਸੜਕਾਂ ਵੀ ਦੇਖੀਆਂ, ਵੱਡੇ ਵੱਡੇ ਪੁਲ ਵੀ ਦੇਖੇ, ਹਾਈਵੇ ਦੇਖੇ, ਪਿੰਡਾਂ ਦੀ ਨੁਹਾਰ ਬਦਲ ਗਈ, ਲੇਕਿਨ ਤੁਹਾਡੇ ਅੰਦਰ ਜਿਹੜਾ ਜ਼ਖਮ ਸੀ, ਜ਼ਖਮ ਸੀ ਕਿ ਗੁਰੂ ਸਾਹਿਬ ਜੀ ਦਾ ਅਪਮਾਨ ਹੋਇਆ, ਬੇਅਦਬੀ ਹੋਈ, ਰਾਮ ਰਹੀਮ ਨੂੰ ਮਾਫ ਕੀਤਾ ਗਿਆ, ਤੁਹਾਡੇ ਅੰਦਰ ਤੜਪ ਜਿਹੜੀ ਸੀ ਉਹ ਤੁਸੀਂ ਸੀਨੇ ਵਿੱਚ ਆਪਣੇ ਲੈ ਕੇ ਬੈਠੇ ਰਹੇ। ਸਾਧ ਸੰਗਤ ਜੀ, ਸਮੇਂ ਦੇ ਨਾਲ ਤੁਸੀਂ ਉੱਨੀ ਸੌ ਤੁਸੀਂ ਉੱਨੀ ਦੇ ਵਿੱਚ ਐਸਾ ਜਵਾਬ ਦਿੱਤਾ ਕਿ ਜਿਹੜੇ ਕੁਰਸੀਆਂ ਤੇ ਬੈਠੇ ਸਨ ਉਹ ਅਪਮਾਨਿਤ ਹੋਏ। ਫਿਰ ਤੁਸੀਂ ਅੱਗੇ ਆ ਗਏ ਦੋ ਹਜ਼ਾਰ ਦੋ ਦੇ ਵਿੱਚ, ਫਿਰ ਤੁਸੀਂ ਆਪਣਾ ਰੋਸ ਦਾ ਪ੍ਰਗਟਾਵਾ ਕੀਤਾ। ਦੋ ਹਜ਼ਾਰ ਚੌਵੀ ਦੇ ਵਿੱਚ ਜ਼ਮਾਨਤਾਂ ਜ਼ਬਤ ਕਰ ਦਿੱਤੀਆਂ। ਤੁਹਾਡਾ ਦਰਦ ਜਿਹੜਾ ਅਸੀਂ ਫਿਰ ਵੀ ਨਾ ਸਮਝ ਸਕੇ। ਸਾਧ ਸੰਗਤ ਜੀ, ਮੈਂ ਉਹ ਗੱਲਾਂ ਨਹੀਂ ਛੇੜੀਆਂ ਜਿਹੜੀਆਂ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ, ਸਰਦਾਰ ਸੰਤਾ ਸਿੰਘ ਜੀ ਜਥੇਦਾਰ ਸਾਹਿਬ ਕਰਕੇ ਗਏ ਹੈ, ਕਿਉਂਕਿ ਲੰਬੀਆਂ ਕਹਾਣੀਆਂ ਹੋ ਜਾਣਗੀਆਂ। ਮੇਰੇ ਬਾਰੇ ਵੀ ਤੁਸੀਂ ਬਹੁਤ ਕੁਝ ਜਾਣਦੇ ਹੋ, ਮੈਂ ਉਹ ਗੱਲਾਂ ਨਹੀਂ ਬਾਰ-ਬਾਰ ਨਹੀਂ ਦੁਹਰਾਉਣੀਆਂ, ਕਿਉਂਕਿ ਅੰਦਰ ਪੰਥ ਦਾ ਦਰਦ ਸੀ। ਜਿੱਦਾਂ ਜਥੇ ਛੋਟੇ ਪਰ ਸਾਹਿਬ ਨੇ ਕਿਹਾ ਨਾ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਰਟੀ ਜਦੋਂ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਬਣੇ ਸੀ, ਉਸ ਵੇਲੇ ਅਸੀਂ ਸਾਂਝਾ ਕੰਮ ਕੀਤਾ। ਜੰਮੂ ਕਸ਼ਮੀਰ ਤੱਕ ਅਸੀਂ ਕੌਮ ਦੀ ਆਵਾਜ਼ ਬੁਲੰਦ ਕੀਤੀ। ਮੈਨੂੰ ਉਹ ਵੀ ਯਾਦ ਹੈ, ਜੋ ਪਾਰਲੀਮੈਂਟ ਦੀ ਚੋਣ ਆਈ ਉਨਾਨਵੇਂ ਦੇ ਵਿੱਚ, ਅਸੀਂ ਖੇਤਾਂ 'ਚ ਜਾ ਜਾ ਕੇ, ਕੋਈ ਸਾਨੂੰ ਪੁੱਛਦਾ ਨਹੀਂ ਸੀ, ਅਸੀਂ ਲੋਕਾਂ ਕੋਲ ਟਮਾਟਰ ਮੰਗ ਮੰਗ ਕੇ, ਗੰਢੇ ਮੰਗ ਮੰਗ ਕੇ ਅਸੀਂ ਰੋਟੀ ਖਾਂਦੇ ਸੀ ਤੇ ਕੱਲੇ ਕੱਲੇ ਡੇਰਿਆਂ ਤੇ ਜਾ ਕੇ ਵੋਟਾਂ ਮੰਗਦੇ ਸੀ। ਸਾਧ ਸੰਗਤ ਜੀ, ਹਾਲਾਤ ਇਦਾਂ ਦੇ ਬਣ ਗਏ। ਚਲੋ ਖੈਰ, ਮੌਕਾ ਆ ਗਿਆ, ਸ਼੍ਰੋਮਣੀ ਅਕਾਲੀ ਦਲ ਨੇ ਹੁਕਮ ਲਾ ਦਿੱਤਾ, ਸ਼੍ਰੋਮਣੀ ਅਕਾਲੀ ਦੀ ਚੋਣ ਲੜੀ, ਹੁਕਮ ਹੋ ਗਿਆ। ਘਰੋਂ ਬੁਲਾ ਕੇ ਜਦੋਂ ਟੌਹੜਾ ਸਾਹਿਬ ਨਾਲ ਇਹਨਾਂ ਦੀ ਆਪਸ ਵਿੱਚ ਰੰਜਿਸ਼ ਹੋਈ, ਘਰੋਂ ਬੁਲਾ ਕੇ ਇਹਨਾਂ ਨੇ ਮੌਕਾ ਦਿੱਤਾ, ਸੇਵਾ ਕੀਤੀ ਤੁਹਾਡੀ ਸਾਰੀ ਸੰਗਤ ਦੀ, ਤੁਹਾਡੇ ਸਾਹਮਣੇ ਸੀ। ਉਹ ਵੀ ਗੱਲਾਂ ਜਿਹੜੀਆਂ ਸਨ ਜਰੀਆਂ ਨਹੀਂ ਜਾਂਦੀਆਂ। ਸਪੀਕਰ ਸਾਹਿਬ ਬੈਠੇ ਨੇ ਸਾਡੇ ਸਾਬਕਾ ਸਪੀਕਰ ਸਰਦਾਰ ਰਵਿੰਦਰ ਸਿੰਘ ਜੀ। ਮੈਂ ਉਸ ਵੇਲੇ ਕੋਲ ਬੈਠੀ ਸਾਂ ਜਦੋਂ ਇਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਗਏ। ਇਹ ਤਾਂ ਪ੍ਰਕਾਸ਼ ਹੀ ਕਹਿੰਦੇ ਹੁੰਦੇ, ਪਾਸ਼ ਹੀ ਕਹਿੰਦੇ ਸੀ, ਕਿਉਂਕਿ ਰਿਸ਼ਤੇਦਾਰੀ ਬੜੀ ਨੇੜੇ ਦੀ ਹੈ। ਔਰ ਉਸ ਵੇਲੇ ਕਹਿੰਦੇ ਸੀ, ਇੱਕ ਲੋਕਾਂ 'ਚ ਚਰਚਾ ਸੀ ਕਿ ਜਿਹੜੀ ਸਰਕਾਰ ਚੱਲ ਜਿਹੜੀ ਪਾਰਟੀ ਚੱਲਦੀ ਹੈ, ਜਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਕੋਈ ਫਾਈਨੈਂਸਰ ਹੈ ਤਾਂ ਸਰਦਾਰ ਰਵਿੰਦਰ ਸਿੰਘ ਜੀ ਹੈ। ਲੋਕਾਂ 'ਚ ਆਮ ਚਰਚਾ ਸੀ। ਦਰਦ ਸੀ ਨਾ ਪੰਥ ਦਾ। ਇਹਨਾਂ ਦੇ ਮਨ 'ਚ ਚਾਅ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਚੋਣ ਲੜ ਕੇ ਮੁੱਖ ਮੰਤਰੀ ਵੀ ਬਣੇ, ਬਣਾ ਦਿੱਤਾ। ਮੈਨੂੰ ਯਾਦ ਹੈ ਜਦੋਂ ਇਹ ਬੈਠੇ ਸੀ, ਇਹਨਾਂ ਗੱਲ ਕਹੀ, ਬਾਦਲ ਸਾਹਿਬ ਤੁਹਾਡੇ ਤੇ ਬੜਾ ਵੱਡਾ ਬੋਝ ਹੈ, ਜੇ ਆਪਾਂ ਪ੍ਰਧਾਨ ਦਾ ਰੁਤਬਾ ਕਿਸੇ ਹੋਰ ਨੂੰ ਦੇ ਦਈਏ, ਮੁੱਖ ਮੰਤਰੀ ਤੁਸੀਂ ਆਰਾਮ ਨਾਲ ਕੰਮ ਕਰੋ ਤੇ ਮੇਰਾ ਖਿਆਲ ਹੈ ਸੋਹਣੇ ਤਰੀਕੇ ਨਾਲ ਪਾਰਟੀ ਸਾਂਭੀ ਜਾ ਸਕਦੀ ਹੈ। ਉਹਨਾਂ ਦੇ ਮਨ 'ਚ ਇੱਕ ਚਿੰਤਾ ਪੈਦਾ ਹੋਈ ਕਿ ਸਰਦਾਰ ਰਵਿੰਦਰ ਸਿੰਘ ਜੀ ਇਹ ਸਰਕਾਰ ਤੋੜ ਦੇਗਾ, ਕਿਤੇ ਇਹ ਨਾ ਹੋਵੇ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਵੇ।
ਬੜੇ ਹੈਰਾਨੀ ਦੀ ਗੱਲ ਹੈ, ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਨੇੜਲਿਆਂ ਤੇ ਵੀ ਸ਼ੱਕ ਕਰਨਾ, ਮੇਰਾ ਖਿਆਲ ਹੈ ਇਹ ਉਹਨਾਂ ਦੀ ਫਿਤਰਤ ਹੈ। ਪ੍ਰਧਾਨ ਮੈਂ ਬਣੀ, ਜੇ ਮੈਨੂੰ ਇਸਤਰੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜ਼ੋਰ ਨਾਲ, ਤੇ ਮੈਂ ਬੜੇ ਜ਼ੋਰਾਂ ਨਾਲ ਕੰਮ ਕੀਤਾ ਸਾਰੇ ਜ਼ਿਲ੍ਹਿਆਂ ਵਿੱਚ, ਦਿੱਲੀ 'ਚ, ਹਰਿਆਣੇ 'ਚ। ਤੇ ਮੈਨੂੰ ਇੱਕ ਦਿਨ ਬਾਦਲ ਸਾਹਿਬ ਸੁਖਬੀਰ ਸਿੰਘ ਜੀ ਕਹਿੰਦੇ, ਬੀਬਾ ਬੀਬੀ ਜੀ, ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੀ ਨਾ ਕਰ ਲਈਂ। ਮੈਂ ਕਿਹਾ ਮੈਂ ਕਿੱਦਾਂ ਕਰ ਲੂੰ? ਕਹਿੰਦੇ ਤੁਸੀਂ ਤੇ ਦਿਨ ਰਾਤ ਇੱਕ ਕਰ ਦਿੱਤਾ, ਪਿੰਡਾਂ ਪਿੰਡਾਂ 'ਚ ਬੀਬੀਆਂ ਪੈਦਾ ਕਰ ਦਿੱਤੀਆਂ, ਜਿੱਥੇ ਜਾਂਦੇ ਹੋ ਇਹਨਾਂ ਦੇ ਇਕੱਠ ਹੁੰਦੀ ਹੈ। ਮੈਨੂੰ ਯਾਦ ਹੈ ਪ੍ਰਤਿਭਾ ਪਾਟਿਲ ਆਈ, ਵੀਹ ਹਜ਼ਾਰ ਦਾ ਇਕੱਠ ਅਸੀਂ ਔਰਤਾਂ ਦਾ ਕੀਤਾ, ਤੁਸੀਂ ਸਾਰਿਆਂ ਨੇ ਮੇਰੇ ਨਾਲ ਹਿੰਮਤ ਕੀਤੀ, ਵੀਹ ਹਜ਼ਾਰ ਦਾ ਇਕੱਠ। ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਦਾ ਜਦੋਂ ਅਸੀਂ ਸ਼ਤਾਬਦੀ ਉੱਥੇ ਮਨਾਈ, ਦਿਹਾੜਾ ਮਨਾਇਆ ਸਮਰਪਿਤ ਕਰਕੇ ਕੇਸਗੜ੍ਹ ਜੀ ਸਾਹਿਬ ਦੀ ਧਰਤੀ ਤੇ, ਘੱਟੋ ਘੱਟ ਪੰਜਾਹ ਸੱਠ ਹਜ਼ਾਰ ਔਰਤ ਹਰਿਆਣਾ ਤੇ ਪੰਜਾਬ ਚੋਂ ਇਕੱਠੀ ਹੋਈ। ਤੇ ਬਾਦਲ ਸਾਹਿਬ ਕਹਿੰਦੇ ਗੁਆਚ ਹੀ ਨਾ ਜਾਣ ਬੀਬੀਆਂ ਕਿਤੇ, ਐਡਾ ਵੱਡਾ ਇਕੱਠ, ਐਡਾ ਵੱਡਾ ਇਕੱਠ। ਸੋ ਲਾਮਬੰਦ ਕਰਦੇ ਸੀ ਕਾਹਦੇ ਲਈ? ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ। ਸਾਧ ਸੰਗਤ ਜੀ, ਅੰਦਰ ਦਰਦ ਸੀ ਸਾਡੇ, ਪਰ ਅਫਸੋਸ ਕਿ ਜਦੋਂ ਵੀ ਕੋਈ ਐਸੀ ਗੱਲ ਕੀਤੀ ਹੈ, ਉਹ ਕਿਸੇ ਨੇ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਦਾਂ ਕਹਿ ਰਹੇ ਸੀ ਨਾ, ਕਦੇ ਤੁਸੀਂ ਜੇ ਮੌਜ, ਹੁਣ ਜਦ ਮੈਂ ਬੋਲ ਰਹੀ ਹਾਂ ਨਾ ਜੀ, ਮੈਂ ਬੋਲ ਰਹੀ ਹਾਂ, ਬੜਿਆਂ ਨਾਲ ਬੋਲਣਾ, ਆਹੋ ਜੀ ਤੈਨੂੰ ਅੱਜ ਪ੍ਰਧਾਨਗੀ ਦੇ ਦੇਣ, ਬੜੀ ਸੋਹਣੀ। ਜਦੋਂ ਮਲਾਈਆਂ ਖਾਂਦੇ ਸੀ ਬੜੇ ਸੋਹਣੇ ਸੀ। ਮੈਂ ਇੱਕ ਸਾਲ ਡੇਢ ਸਾਲ ਮਿਨਿਸਟਰੀ ਕੀਤੀ, ਸਿਰਫ ਮਿਨਿਸਟਰੀ ਡੇਢ ਸਾਲ, ਡੇਢ ਸਾਲ ਬਾਅਦ ਮੈਨੂੰ ਪ੍ਰਧਾਨ ਬਣਾਈ, ਉਸ ਤੋਂ ਬਾਅਦ ਲਾਗੇ ਨਹੀਂ ਲੱਗਣ ਦਿੱਤਾ ਸਾਧ ਸੰਗਤ ਜੀ, ਪੰਦਰਾਂ ਸਾਲ ਮੁੜ ਕੇ ਨਹੀਂ ਮੈਂ ਲਾਗੇ ਲੱਗ ਸਕੀ। ਕਿਉਂ? ਬਸ ਜੀ ਦਾਇਰਾ ਨਾ ਵੱਜ। ਜਿੱਦਾਂ ਬਾਦਲ ਸਾਹਿਬ ਨਾਲ ਅਸੀਂ ਮੀਟਿੰਗ ਕਰਨ ਗਏ, ਅਸੀਂ ਦਸ ਪੰਦਰਾਂ ਜਾਣੇ ਸੀ, ਸਾਰੀ ਗੱਲ ਅਸੀਂ ਕਰ ਬੈਠੇ। ਬਾਦਲ ਸਾਹਿਬ ਨੇ ਐਸਾ ਇੱਕ ਵਿਅਕਤੀ ਸਿਖਾ ਦਿੱਤਾ, ਉਹ ਕਹਿੰਦਾ ਇਆਲੀ ਸਾਹਿਬ ਦੇ ਜ਼ਿਲ੍ਹੇ ਦਾ, ਸੰਤਾ ਸਿੰਘ ਜੀ ਦੀ ਜ਼ਿਲ੍ਹੇ ਦਾ, ਉਹ ਉੱਠ ਕੇ ਕਹਿੰਦਾ ਵਾਟ ਆਫਟਰ ਬਾਦਲ, ਤੁਸੀਂ ਕਹੀ ਤੇ ਜਾਂਦੇ ਹੋ ਅਸਤੀਫਾ ਦੇ ਦਿਓ, ਅਸਤੀਫਾ ਦੇ ਦਿਓ, ਲੋਕ ਬੜੇ ਨਾਰਾਜ਼ ਹੈ। ਕਹਿੰਦੇ ਵਾਟ ਆਫਟਰ ਬਾਦਲ। ਮੈਂ ਉੱਠ ਕੇ ਕਹਿ ਦਿੱਤਾ, ਮੈਂ ਕਿਹਾ ਬਾਦਲ ਸਾਹਿਬ ਵਾਟ ਆਫਟਰ ਬਾਦਲ ਬਣੇਗਾ ਕਿੱਦਾਂ ਜਦੋਂ ਆਪਾਂ ਕਿਸੇ ਨੂੰ ਬਣਨ ਹੀ ਨਹੀਂ ਦੇਣਾ, ਕਿਸੇ ਨੂੰ ਸਮਾਂ ਹੀ ਨਹੀਂ ਦੇਣਾ। ਅੱਜ ਬੈਠੇ ਨਾ ਹੁਣ ਵਾਟ ਆਫਟਰ ਬਾਦਲ ਹੀ ਬੈਠੇ ਸਾਰੇ, ਬੈਠੇ ਕਿ ਨਹੀਂ ਸਾਰੇ? ਕਿੱਦਾਂ ਤੁਰੇ ਫਿਰਦੇ ਆ ਘਰ ਘਰ, ਕਿਵੇਂ ਤੁਸੀਂ ਸਤਿਕਾਰ ਦੇ ਰਹੇ ਹੋ? ਸਾਧ ਸੰਗਤ ਜੀ, ਉਸ ਵੇਲੇ ਬੜੀ ਨਮੋਸ਼ੀ ਲੱਗੀ ਮਨ ਨੂੰ, ਕਮੇਟੀ ਬਣਾਤੀ ਜਿਹਦਾ ਇਕਬਾਲ ਸਿੰਘ ਝੁੰਦਾ ਜਿਹੜਾ ਸੀ ਉਹ ਲੀਡਰ ਬਣਾਇਆ, ਚੇਅਰਮੈਨ ਭਾਵ ਕਨਵੀਨਰ ਬਣਾਇਆ। ਇਆਲੀ ਸਾਹਿਬ, ਗੁਰਪ੍ਰਤਾਪ ਸਿੰਘ ਜੀ ਵਡਾਲਾ ਮੇਰਾ ਵੀਰ, ਪਿੰਡ ਪਿੰਡ ਗਏ, ਹਰ ਹਲਕੇ 'ਚ ਗਏ, ਸੌ ਹਲਕਾ ਕਵਰ ਕੀਤਾ। ਇੱਕੋ ਆਵਾਜ਼ ਸੀ, ਤੁਸੀਂ ਜਾ ਕੇ ਗੱਲ ਜ਼ਰੂਰ ਕਰਿਓ, ਦੱਸਿਓ ਜ਼ਰੂਰ, ਸਾਡੀ ਰਿਕਾਰਡਿੰਗ ਕਰੋ, ਵੀਡੀਓ ਬਣਾਓ, ਜੇ ਤੁਸੀਂ ਨਾ ਦੱਸਿਆ ਅਸੀਂ ਤੁਹਾਡੇ ਨਾਲ ਨਾਰਾਜ਼ ਹੋ ਜਾਂਗੇ। ਤੇ ਵਰਕਰਾਂ ਦੀ ਆਵਾਜ਼ ਕੀ ਸੀ ਕਿ ਲੀਡਰ ਜਿਹੜਾ ਲੀਡਰਸ਼ਿਪ, ਹਾਇਰ ਲੀਡਰਸ਼ਿਪ ਮਤਲਬ ਪ੍ਰਧਾਨ ਅਸਤੀਫਾ ਦੇਵੇ। ਦੂਜੀ ਗੱਲ ਸੀ ਜਿੰਨੀਆਂ ਗਲਤੀਆਂ ਹੋਈਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਜਾਵੇ। ਤੀਜੀ ਗੱਲ ਸੀ ਪਾਰਟੀ ਇੱਕ ਵਾਰੀ ਤੋੜ ਕੇ ਦੁਬਾਰਾ ਭਰਤੀ ਕਰਕੇ ਫਿਰ ਪਾਰਟੀ ਕਾਇਮ ਕੀਤੀ ਜਾਵੇ। ਚੌਥੀ ਗੱਲ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਉਹ ਸੰਸਥਾ ਹੈ ਜਿਹਦੇ 'ਚ ਸਿੱਖ ਬਹੁਤ ਵੱਡੀਆਂ ਭਾਵਨਾਵਾਂ ਰੱਖਦੇ ਆ, ਭਾਵੇਂ ਕਿਸੇ ਪਾਰਟੀ 'ਚ ਹੋਣ, ਦੇਸ਼ 'ਚ ਹੋਣ, ਵਿਦੇਸ਼ 'ਚ ਹੋਣ। ਉਹਨਾਂ ਸਿੱਖਾਂ ਦੀ ਉਹ ਜਮਾਤ ਤੁਸੀਂ ਜਾ ਕੇ ਖਾਮਖਾ ਦਖਲਅੰਦਾਜ਼ੀ ਕਰਦੇ ਹੋ, ਉਹ ਦਖਲਅੰਦਾਜ਼ੀ ਨਾ ਕੀਤੀ ਜਾਵੇ। ਸਾਧ ਸੰਗਤ ਜੀ, ਇਦਾਂ ਦੀਆਂ ਗੱਲਾਂ ਸਨ। ਬੜਾ ਕਿਹਾ ਵੀ ਮੰਨ ਲਈਏ, ਜ਼ੋਰ ਲਾਇਆ, ਅਸੀਂ ਕਦੇ ਸੌਖੇ ਨਹੀਂ ਗਏ। ਸਾਧ ਸੰਗਤ ਜੀ, ਜਦੋਂ ਤੁਹਾਡੀ ਆਵਾਜ਼ ਸੁਣੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਜਦੋਂ ਤੁਹਾਡੀ ਆਵਾਜ਼ ਇਸ ਝੁੰਦਾ ਕਮੇਟੀ ਦੀ ਸਾਡੇ ਕੋਲ ਆਈ, ਅਸੀਂ ਫਿਰ ਦਰਦ ਸਾਰੇ ਨੇ ਫੜਿਆ। ਕੋਈ ਬਾਹਰ ਜਾ ਕੇ ਬੈਠ ਜਾਵੇ, ਕੋਈ ਰੁੱਸ ਕੇ ਬੈਠ ਜਾਵੇ, ਕੋਈ ਪਾਸੇ ਹੋ ਕੇ ਬੈਠ ਜਾਵੇ। ਜਿੱਦਾਂ ਤੁਸੀਂ, ਮੈਨੂੰ ਲੱਗਦਾ ਅੱਧੇ ਉਹ ਲੋਕ ਹੋ ਛੋਟੇਪੁਰ ਸਾਹਿਬ ਦੇ ਸਮੇਤ ਰਵਿੰਦਰ ਸਿੰਘ ਜੀ ਦੋ ਹਜ਼ਾਰ ਦੇ ਕਰੀਬ ਤੱਕ ਛੱਡ ਕੇ ਚਲੇ ਗਏ ਸੀ। ਜਿਹੜੇ ਅੱਜ ਤੁਸੀਂ ਬੈਠੇ ਹੋ ਨਾ, ਉਹ ਲੋਕ ਹੋ ਜਿਹੜੇ ਅੰਦਰਾਂ 'ਚ ਬਹਿ ਗਏ ਸੀ। ਅਸ਼ਾਮਪੁਰਾ ਸਾਹਿਬ ਕਹਿੰਦੇ ਮੈਂ ਤੇ ਕਈ ਚਿੱਲਾਂ 'ਚੋਂ ਬਾਹਰ ਨਿਕਲਿਆ, ਕਿਉਂਕਿ ਤੁਹਾਡੇ ਅੰਦਰ ਪੰਥ ਸੀ। ਸਾਧ ਸੰਗਤ ਜੀ, ਹਾਰ ਕੇ ਅਸੀਂ ਕਿਹਾ ਨਹੀਂ ਮੰਨਦੇ, ਚਲੋ ਪੱਚੀ ਜੂਨ ਐਮਰਜੈਂਸੀ ਲੱਗੀ ਸੀ ਉੱਨੀ ਸੌ ਪਝੱਤਰ ਚ, ਅਸੀਂ ਉਹ ਦਿਹਾੜਾ ਚੁਣਿਆ। ਪੱਚੀ ਜੂਨ ਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਰਵਿੰਦਰ ਸਿੰਘ ਜੀ, ਉਥੋਂ ਗੱਲ ਚੱਲ ਪਈ ਤੇ ਸਾਰੇ ਲੀਡਰਾਂ ਨੇ ਇੱਕ ਤਹੱਈਆ ਕਰ ਲਿਆ ਕਿ ਅਸੀਂ ਇਸ ਪਾਰਟੀ ਦਾ ਪੁਨਰ ਸੁਰਜੀਤੀ ਕਰਕੇ ਛੱਡਾਂਗੇ। ਚਲੋ ਖੈਰ, ਉਹ ਦ੍ਰਿਸ਼ ਜਿਹੜਾ ਬਣਿਆ, ਨੌਜਵਾਨ ਪੀੜ੍ਹੀ ਜਿਹਨੂੰ ਸੋਚ ਹੀ ਨਹੀਂ ਸਕਦੇ, ਕਹਾਣੀ ਸੁਣਦੇ ਹੁੰਦੇ ਸੀ ਕਿ ਬੂਟਾ ਸਿੰਘ ਪੇਸ਼ ਹੋਇਆ ਗ੍ਰਹਿ ਮੰਤਰੀ, ਗਿਆਨੀ ਜੈਲ ਸਿੰਘ ਪੇਸ਼ ਹੋਇਆ ਰਾਸ਼ਟਰਪਤੀ, ਇੱਥੇ ਸੁਰਜੀਤ ਸਿੰਘ ਬਰਨਾਲਾ ਪੇਸ਼ ਹੋਇਆ, ਫੱਟੀ ਪਾਈ ਚਾਲੀ ਦਿਨ ਕੁਰਸੀ ਤੇ ਬੈਠ ਕੇ ਵੀ ਮੁੱਖ ਮੰਤਰੀ ਦੇ ਤੁਹਾਨੂੰ ਸੇਵਾ ਕੀਤੀ। ਤੇ ਫਿਰ ਇਹ ਸੁਣਦੇ ਸੀ ਮਹਾਰਾਜਾ ਰਣਜੀਤ ਸਿੰਘ ਜੀ ਵੀ ਪੇਸ਼ ਹੋਇਆ, ਸੁਣਦੇ ਸੀ। ਆ ਨੌਜਵਾਨਾਂ ਨੂੰ ਨਹੀਂ ਸੀ ਪਤਾ। ਜੋ ਦ੍ਰਿਸ਼ ਉਦਣ ਵੇਖਿਆ, ਉਹ ਦ੍ਰਿਸ਼ ਨੇ ਇੱਕ ਅੱਖਾਂ ਖੋਲ ਕੇ ਰੱਖ ਦਿੱਤੀਆਂ। ਦੁਨੀਆ ਭਰ ਦੇ ਸਿੱਖਾਂ 'ਚ ਗੱਲ ਕਹੀ, ਦੁਨੀਆ ਭਰ ਦੇ ਧਰਮਾਂ 'ਚ ਲੋਕ ਗੱਲ ਕਹੀ, ਸੱਚਮੁੱਚ ਹੀ ਸਿੱਖਾਂ ਕੋਲ ਇੱਕ ਬਹੁਤ ਵੱਡਾ ਤਾਕਤ ਹੈ, ਜਿੱਥੇ ਸਜ਼ਾ ਵੀ ਦਿੱਤੀ ਜਾਂਦੀ ਹੈ, ਸੇਵਾ ਵੀ ਲਾਈ ਜਾਂਦੀ ਹੈ ਤੇ ਫਿਰ ਤਨਖਾਹ ਵੀ ਲਾਈ ਜਾਂਦੀ ਹੈ। ਪਰ ਅਫਸੋਸ, ਇਹ ਇੱਥੇ ਚਲੀ ਗਈ, ਜਿੱਥੇ ਅਕਾਲੀ ਦਲ ਇੱਥੇ ਸੀ, ਰਾਤੋਂ ਰਾਤ ਇੱਥੇ ਚਲਾ ਗਿਆ। ਲੋਕਾਂ ਨੂੰ ਆਸ ਬੱਝ ਗਈ ਕਿ ਸੱਤ ਮੈਂਬਰੀ ਕਮੇਟੀ ਬਣੀ ਹੈ, ਇਹ ਕਮੇਟੀ ਹੁਣ ਪਿੰਡ ਪਿੰਡ ਜਾਏਗੀ, ਸ਼ਹਿਰ ਸ਼ਹਿਰ ਜਾਏਗੀ, ਭਰਤੀ ਹੋਏਗੀ, ਪੁਨਰ ਸੁਰਜੀਤ ਹੋਵੇਗਾ। ਪਰ ਅਫਸੋਸ ਹੈ, ਪਾਰਟੀ ਦੇ ਦੋਖੀਆਂ ਨੇ ਨਹੀਂ ਚੱਲਿਆ। ਇੱਕ ਕਹਾਣੀ ਬਣਾ ਲਈ, ਇੱਕ ਡਰਾਮਾ ਬਣਾ ਲਿਆ। ਧਾਮੀ ਨੂੰ ਆਖਰੀ ਤਰੀਕ ਅਠਾਰਾਂ ਤਰੀਕ ਨੂੰ ਮੀਟਿੰਗ ਹੋਣੀ ਸੀ, ਸਤਾਰਾਂ ਨੂੰ ਅਸਤੀਫਾ ਦਵਾ ਦਿੱਤਾ ਵੀ ਤੂੰ ਇੱਕ ਵਾਰੀ ਚਲਾ ਜਾ, ਮਹੀਨੇ ਬਾਅਦ ਫੇਰ ਲਿਆਵਾਂਗੇ। ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਗਿਆ, ਕਮੇਟੀ ਵੀ ਗਈ, ਤਰਲੇ ਇਹਨਾਂ ਨੇ ਵੀ ਲਾਏ, ਪੰਜ ਮੈਂਬਰੀ ਕਮੇਟੀ ਨੇ, ਨਹੀਂ ਆਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਆਖੇ ਨਹੀਂ ਆਏ, ਤੇ ਫਿਰ ਪ੍ਰਧਾਨ ਸ਼੍ਰੋਮਣੀ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਆਏ। ਸੋ ਮੇਰਾ ਸਾਧ ਸੰਗਤ ਜੀ ਕਹਿਣ ਤੋਂ ਭਾਵ, ਲੰਬੀ ਕਹਾਣੀ ਮੈਂ ਬੰਦ ਕਰਾਂ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਆਪਣੇ ਇਲਾਕੇ ਦੀ ਗੱਲ ਕਰਾਂ। ਕੱਲ ਮੈਂ ਲੱਖਣ ਕੇ ਪੱਡੇ ਪਿੰਡ 'ਚ ਗਈ, ਮੈਨੂੰ ਇੱਕ ਵਿਅਕਤੀ ਕਹਿੰਦਾ, ਬੀਬੀ ਜੀ ਪੰਜ ਕਾਪੀਆਂ ਮੈਨੂੰ ਫੜਾ ਗਏ ਸੀ, ਪਰ ਮੈਨੂੰ ਨਹੀਂ ਪਤਾ ਡਿੱਗੀ 'ਚ ਪਈ, ਕਿਸੇ ਨੇ ਨਹੀਂ ਕੱਟੀਆਂ। ਫਿਰ ਮੈਂ ਗਈ ਟਾਂਡੀ, ਰਾਏਪੁਰ ਆਈਆਂ, ਕਹਿੰਦੇ ਸਾਡੇ ਕੋਲ ਪੰਜ ਕਾਪੀਆਂ ਦੇ ਗਏ ਸੀ, ਛੇੜੀਆਂ ਹੀ ਨਹੀਂ। ਇੱਕ ਫਗਵਾੜੇ ਮੈਂ ਗਈ ਕਾਪੀਆਂ ਦੇਣ, ਕਹਿੰਦੇ ਜੀ ਸਾਨੂੰ, ਮੈਨੂੰ ਫੋਨ ਆਇਆ ਕਿ ਤੈਨੂੰ ਡੈਲੀਗੇਟ ਬਣਾ ਦਈਏ। ਕਹਿੰਦੇ, ਮੈਂ ਕਿਹਾ ਡੈਲੀਗੇਟ ਕਾਹਦਾ ਬਣਾਉਣਾ, ਮੈਂ ਤਾਂ ਭਰਤੀ ਨਹੀਂ ਲਈ, ਮੈਂਬਰਸ਼ਿਪ ਹੀ ਨਹੀਂ ਲਈ, ਡੈਲੀਗੇਟ ਕਾਹਦਾ? ਐਡਾ ਬੋਗਸ ਕੰਮ ਕੀਤਾ। ਲੇਕਿਨ ਮੇਰੇ ਵੀਰੋ, ਤੁਸੀਂ ਘਰ ਘਰ ਜਾਓ, ਪਿੰਡ ਪਿੰਡ ਜਾਓ, ਹਰ ਇੱਕ ਨੂੰ ਬੇਨਤੀ ਕਰੋ ਕਿ ਆਧਾਰ ਨੰਬਰ ਜ਼ਰੂਰ ਲਿਖਣ, ਨਾ ਟੈਲੀਫੋਨ ਜ਼ਰੂਰ ਲਿਖਣ, ਤਾਂ ਜੋ ਅਸੀਂ ਮਜ਼ਬੂਤ ਹੋ ਸਕੀਏ, ਪਾਰਟੀ ਨੂੰ ਪੁਨਰ ਸੁਰਜੀਤ ਕਰ ਸਕੀਏ। ਸਮੇਂ ਦੀ ਮੈਂ ਜ਼ਿਆਦਾ ਇੰਪੋਰਟੈਂਸ ਸਮਝਦੀ ਹਾਂ, ਮੈਂ ਜ਼ਿਆਦਾ ਸਮਾਂ ਲੈ ਲਿਆ, ਭੁੱਲਾਂ ਦੀ ਮਾਫੀ ਦੇਣੀ। ਮੇਰੇ ਕੋਲੋਂ ਤੇ ਜ਼ਿੰਦਗੀ 'ਚ ਪਾਰਟੀ 'ਚ ਰਹਿੰਦਿਆਂ, ਧਰਮ ਦੀ ਸੇਵਾ ਕਰਦਿਆਂ ਸਾਧ ਸੰਗਤ ਜੀ ਬਹੁਤ ਗਲਤੀਆਂ ਹੋਣਗੀਆਂ। ਮੈਂ ਆਪਣੇ ਵੱਲੋਂ ਝੋਲੀ ਅੱਡ ਕੇ ਮਾਫੀ ਮੰਗਦੀ ਹਾਂ ਕਿ ਸਾਡਾ ਵਾਸਤਾ ਹੀ, ਆਓ ਸਾਰੇ ਰਲ ਕੇ ਸਾਡੀਆਂ ਭੁੱਲਾਂ ਨਾ ਚਿਤਾਰਿਓ, ਸਾਡੀਆਂ ਕਮੀਆਂ ਨਾ ਚਿਤਾਰਿਓ, ਆਪਣੇ ਦਰਦ ਨੂੰ ਲੈ ਕੇ ਤੁਰਿਓ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਸਰਦਾਰ ਸੁੱਚਾ ਸਿੰਘ ਜੀ ਜਥੇਦਾਰ ਸਾਹਿਬ ਤੁਹਾਡੇ ਅੰਦਰ ਪਿਆਰ ਰੱਖਦੇ ਆ, ਦਰਦ ਰੱਖਦੇ ਆ, ਕੁਰਬਾਨੀ ਵਾਲੇ ਆ, ਫੱਕਰ ਹੈ, ਫਕੀਰ ਹੈ, ਦਰਵੇਸ਼ ਹੈ। ਉਹਨਾਂ ਦੀ ਇੱਜ਼ਤ ਨੂੰ ਅੱਗੇ ਤੋਰਦਿਆਂ ਹੋਇਆਂ ਇਸ ਇਲਾਕੇ ਵਿੱਚ ਹੋਰ ਸ਼ਾਨ ਬਣਾਓ। ਭੁੱਲਾਂ ਦੀ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।